मानयोग पुलिस कमिश्नर अमृतसर सरदार गुरप्रीत सिंह भुलर साहब उन्होंने हिदायत तहत सिविल लाइन थाने ने एक परचा रजिस्टर किया एफ एफआईआर नंबर फोर्टी तीन चार अंडर सेक्शन 319 सौ उन्नी दो दो सौ चार बी एन एस पी एस सिविल एक रणजीत कौर लेडी अरेस्ट की है वाइफ ऑफ हरपाल सिंह जी के प्रताप नगर अमृतसर की रहने वाली हैगी है, है। ते, अपना फेक लेडी इंस्पैक्टर बन ADC ਅਬਨ ਡਵੈਲਪਮੈਂਟ ਅ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡੇ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾ ਇਹਦੇ ਤੇ ਸਬਕੰਚਾ ਹੋਈ ਹੋਈ ਹੈ ਅ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫਆਈਆ ਨੰਬਰ 2067102023 ਅੰਡਰ ਸੈਕਸ਼ਨ 379 21 ਇੱਕ ਮਾਈਨਿੰਗ ਐਕਟ ਦੀ ਅਜਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫਆਈਆ ਨੰਬਰ 381632024 ਦੀ ਅੰਡਰ ਸੈਕਸ਼ਨ 279 ਅ 427 419 420 465 71 73 170 100 71 आईपीसी पुलिस स्टेशन सिविल लाइन ਇਹਦੇ ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਹਦੇ ਚ ਵੀ ਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀਗੇ